ਇੱਕ ਹੁਣ ਬਲਾ ਬਲਾ ਵੀ ਚਲਾਉਂਦੇ ਆ ਲੋਕੀ, ਪ੍ਰਾਈਵੇਟ ਚਲਾਈ ਜਾਂਦੇ ਆ ਬਲਾ ਬਲਾ 'ਤੇ। ਕੋਈ EMPLOYEE ਜਾਂਦਾ ਇੱਥੋਂ, ਕਿਸੇ ਨੇ ਬਠਿੰਡੇ ਜਾ ਕੇ ਜੋਬ ਕਰਨੀ ਜਾਂ ਬਠਿੰਡੇ ਤੋਂ ਲੁਧਿਆਣੇ ਆਉਂਦਾ, ਉਹ ਬਲਾ ਬਲਾ 'ਚ ਪਾ ਦਿੰਦਾ ਵੀ ਮੈਂ ਆਪਣੀ ਗੱਡੀ ਲੈ ਕੇ ਜਾ ਰਿਹਾ।
ਬਲਾਬਲਾ ਐਪ ਆ ਕੋਈ?
ਬਲਾ ਬਲਾ ਵੀ ਐਪ ਹੈ ਇੱਕ, ਉਹਦੇ 'ਚ ਵੀ ਇੱਦਾਂ ਤੁਸੀਂ ਬਠਿੰਡੇ ਤੋਂ ਇੱਥੇ ਆਉਣਾ, ਤੁਸੀਂ ਰਿਕੁਐਸਟ ਪਾ ਦੇਣੀ ਹੈ ਬਲਾ ਬਲਾ 'ਚ, ਕਿਸੇ ਨੇ ਹੋਰ ਨੇ ਦੇਖ ਲਈ ਵੀ ਮੈਂ ਵੀ ਉੱਥੋਂ ਜਾਣਾ ਵਾ, ਤਾਂ ਤੁਸੀਂ ਅਣਜਾਣ ਬੰਦੇ ਨੂੰ ਮਿਲ ਗਏ, ਤਾਂ ਉਹ ਰਸਤੇ 'ਚ ਤੁਹਾਡੇ ਨਾਲ ਕੁਛ ਵੀ ਕਰ ਲਿਆ, ਤੁਸੀਂ ਕਿੱਥੇ ਅਪਰੋਚ ਕਰੋਗੇ?
ਅੱਛਾ, ਉਹਦੇ ਵਿੱਚ ਕੋਈ ਵੀ ਜਿਵੇਂ ਬਾਕੀ ਐਪਸ ਚੱਲਦੀ ਉਵੇਂ ਨਹੀਂ ਹੈਗੀ ਆ।
ਕੋਈ ਸੁਣਵਾਈ ਨਹੀਂ ਹੈ ਵੀਰੇ, ਕੋਈ ਸੁਣਵਾਈ ਨਹੀਂ ਹੈ। ਪ੍ਰਸ਼ਾਸਨ ਵੀ ਸੁਚੇਤ ਕਰਦਾ ਇਸ ਚੀਜ਼ ਲਈ ਵੀ ਇਹ ਚੀਜ਼ਾਂ ਮਗਰ ਨਾ ਜਾਓ, ਆਪਣਾ ਦੋ ਚਾਰ ਹਜ਼ਾਰ ਬਚਾਉਣ ਦੀ ਖਾਤਰ ਆਪਣੀ ਜਾਨ ਖਤਰੇ 'ਚ ਨਾ ਪਾਓ।
ਅੱਛਾ, ਇਹ ਲੱਗਦਾ ਕਿ ਜਿਹੜੀਆਂ ਐਪਸ ਦੇ ਉੱਤੇ ਗੱਡੀਆਂ ਚੱਲਦੀਆਂ ਪਈਆਂ ਤੁਹਾਡੀਆਂ, ਉਸ ਤੋਂ ਬਗੈਰ ਹੀ ਜੇ ਆਫਲਾਈਨ ਚਲਾਈਏ ਤਾਂ ਉਹ ਜ਼ਿਆਦਾ ਪੈਸੇ ਬਣਾ ਲੈਂਦੀ ਹੈ।
ਆਫਲਾਈਨ ਪੈਸੇ ਜ਼ਿਆਦਾ ਬਣਦੇ ਆ ਵੀਰੇ, ਪਰ ਉਹਦੇ ਵਾਸਤੇ ਤੁਹਾਨੂੰ ਸਿਰਫ ਆਊਟਸਾਈਡ ਗੇੜੇ ਹੀ ਚਾਹੀਦੇ, ਲੋਕਲ ਵਾਸਤੇ ਕੋਈ ਹੱਲ ਹੀ ਨਹੀਂ ਹੈ।
ਹਾਂ
ਤੁਸੀਂ ਲੋਕਲ ਕਿਵੇਂ, ਅਸੀਂ ਲੋਕਲ ਜੇ ਕੋਈ ਚਾਰਜ ਕਰਦਾ ਹੋਊਗਾ ਤਾਂ ਕੋਈ ਦੋ ਹਜ਼ਾਰ ਪੱਚੀ ਸੌ ਰੁਪਇਆ ਚਾਰਜ ਕਰਦਾ ਹੋਊਗਾ ਫੁੱਲ ਡੇ ਦਾ। ਹੁਣ ਜਿਹਨੇ ਇੱਥੋਂ ਲੈ ਕੇ ਮੰਨ ਲਓ ਇੱਥੋਂ ਲੈ ਕੇ ਆਲਮਗੀਰ ਸਾਹਿਬ ਜਾਣਾ, ਉਹ ਡਰੋਪ ਹੀ ਕਰਨਾ ਜਸਟ, ਉਹਦੇ ਵਾਸਤੇ ਦੋ ਹਜ਼ਾਰ ਦੇਣਾ, ਉਹਦੇ ਵਾਸਤੇ ਵਰਥ it ਨਹੀਂ ਹੈਗਾ।
ਹਾਂ
ਲੋਕਲਸ ਵਾਸਤੇ ਕੰਪਨੀਆਂ ਬੈਸਟ ਨੇ, ਬਸ ਜਿਹੜੀਆਂ ਤੁਹਾਨੂੰ ਦੋ ਚਾਰ ਚੀਜ਼ਾਂ ਦੱਸੀਆਂ ਵੀ ਇਹ ਚੀਜ਼ਾਂ ਸੁਧਰ ਜਾਣ, ਟਰੈਫਿਕ ਵਾਲਾ ਅਤੇ ਆਊਟਰ ਦੇ ਕੰਮ ਹੈ ਨਾ, ਅਤੇ ਇੱਕ ਮਿਨੀਮਮ ਬੇਸ ਪ੍ਰਾਈਸ ਹੋ ਜੇ ਵੀ ਮੰਨ ਲਓ ਕੋਈ ਵੀ ਰਾਈਡ ਆ ਮਿਨੀਮਮ, ਚਾਹੇ ਤਿੰਨ ਕਿਲੋਮੀਟਰ ਜਾਣੀ ਹੈ ਜਾਂ ਚਾਰ ਜਾਣੀ ਆ, ਉਹਦੇ ਚਾਰ ਕਿਲੋਮੀਟਰ ਤੱਕ ਦੇ ਪੈਸੇ ਹੰਡਰਡ ਰੁਪੀਸ ਲੱਗਣੇ ਹੀ ਲੱਗਣੇ ਆ।
ਓਕੇ।
ਇਹ ਮਿਨੀਮਮ ਬੇਸ ਫੇਅਰ ਹੋ ਜੇ, ਕੋਈ ਦਿੱਕਤ ਨਹੀਂ ਹੈ। ਲੋਕਲ ਕੰਪਨੀਆਂ ਵਧੀਆ ਕੰਮ ਕਰ ਰਹੀਆਂ ਨੇ। ਜੇ ਕੋਈ ਕੰਪਨੀ ਸਾਨੂੰ ਕੰਮ ਦੇ ਰਹੀ ਆ ਵੀਰੇ, ਜੇ ਉਹ ਪੰਜ ਸੱਤ ਪਰਸੈਂਟ ਕਮਿਸ਼ਨ ਲੈ ਵੀ ਲਊਗੀ, ਕੋਈ ਨੁਕਸਾਨ ਨਹੀਂ ਹੈਗਾ, ਉਹਦਾ ਹੱਕ ਬਣਦਾ ਵੀਰੇ। ਉਹ ਐਪ ਸਰਵਿਸ ਪ੍ਰੋਵਾਈਡ ਕਰ ਰਹੀ ਆ ਸਾਨੂੰ, ਉਹਦੀ ਮੇਨਟੇਨੈਂਸ ਵੀ ਹੁੰਦੀ ਹੈ ਐਪ ਦੀ, ਆਪਾਂ ਉਸ ਲੈਵਲ 'ਤੇ ਨਹੀਂ ਸੋਚਦੇ। ਉਹ ਚੀਜ਼ਾਂ ਜ਼ਰੂਰੀ ਨੇ। ਉਹਨੇ ਕਿੰਨੀ ਟੀਮ ਰੱਖੀ ਹੋਊਗੀ, ਤੁਹਾਨੂੰ ਵੀ ਪਤਾ ਵੱਡੇ ਵੱਡੇ ਸਰਵਰ ਚਲਾਉਣੇ ਆ, ਕਿੰਨੀ ਏ ਸੀ ਲੱਗਦੀ ਹੈ, ਕਿੰਨਾ ਕੁਛ ਲੱਗਦਾ ਹੈ ਨਾ, ਤਾਂ ਚੀਜ਼ਾਂ ਜ਼ਰੂਰੀ ਆ।
ਹੂੰ। ਅੱਛਾ, ਜੇ ਤੁਹਾਡੀ ਜਾਂ ਕਿਸੇ ਨਾਲ ਕਿਸੇ ਕੰਪਨੀ ਦੀ ਗੱਲ ਕਰੀਏ ਤਾਂ ਇਸ ਟਰੈਵਲ ਕੰਪਨੀ ਦੇ ਵਿੱਚ, ਟੈਕਸੀ ਕੰਪਨੀ ਦੇ ਵਿੱਚ ਸਾਲ ਦਾ ਟਰਨਓਵਰ ਕਿੰਨਾ ਕੁ ਮੈਕਸੀਮਮ ਹੋ ਜਾਂਦਾ ਵਾ ਜੇ ਮਿਹਨਤ ਕਰੇ ਬੰਦਾ ਦਸ ਦਸ ਬਾਰਾਂ ਬਾਰਾਂ ਘੰਟੇ?
ਮੇਰੇ ਨੌਨ ਨੇ ਵੀਰੇ ਇੱਕ, ਮੈਂ ਨਾਮ ਨਹੀਂ ਲਊਂਗਾ ਉਹਨਾਂ ਦਾ, ਪਿਕ ਡਰੋਪ ਦਾ ਕੰਮ ਕਰਦੇ ਜ਼ਿਆਦਾ,
ਹਾਂ। ਓਕੇ।
ਅਤੇ ਪਿਕ ਡਰੋਪ ਦੇ ਕੰਮ ਕਰਕੇ ਉਹਨਾਂ ਨੇ ਮਰਸੀਡੀਜ਼ ਜੀ ਐਲ ਐਸ ਕਢਾਈ ਆ ਨਵੀਂ ਫੋਰ ਫਿਫਟੀ, ਨਵੀਂ ਬ੍ਰੈਂਡ ਨਿਊ,
ਸੱਤਰ ਅੱਸੀ ਲੱਖ ਦੀ ਕਿ ਵੱਧਦੀ ਹੈ?
ਵੱਧਦੀ ਹੈ। ਪੈਸੇ ਹੈਗੇ ਆ ਵੀਰੇ, ਨੋ ਡਾਊਟ।
ਕਰਨਾ ਪੈਣਾ ਇਹ ਵੀ ਹੈ।
ਮੈਂ ਕਹਿੰਦਾ ਮੈਂ ਪੰਜ ਗੱਡੀਆਂ ਛੇ ਗੱਡੀਆਂ ਮੇਰੀਆਂ ਵਧੀਆ ਢੰਗ ਨਾਲ ਚੱਲਦੀਆਂ ਹੋਣ, ਛੇ ਗੱਡੀਆਂ ਵੀ ਵਧੀਆ ਢੰਗ ਨਾਲ ਚੱਲਦੀਆਂ ਹੋਣ, ਤਾਂ ਮੈਂ ਦਿਨ ਦਾ ਦਸ ਹਜ਼ਾਰ ਰੁਪਇਆ ਕਿਤੇ ਨਹੀਂ ਗਿਆ।
ਹਾਂ।
ਛੇ ਗੱਡੀਆਂ ਵਧੀਆ ਢੰਗ ਨਾਲ ਚੱਲਣ, ਛੋਟੀਆਂ ਦੀ ਗੱਲ ਕਰਦਾ ਮੈਂ ਹਲੇ, ਸਾਰੇ ਖਰਚੇ ਕੱਢ ਕੇ, ਡਰਾਈਵਰ ਕੋਸਟ ਕੱਢ ਕੇ, ਤੇਲ ਖਰਚਾ ਕੱਢ ਕੇ ਦਸ ਹਜ਼ਾਰ ਕਿਤੇ ਨਹੀਂ ਗਿਆ। ਉਹਦੇ ਚੋਂ ਮੇਨਟੇਨੈਂਸ ਵੀ ਦੋ ਹਜ਼ਾਰ ਕੱਢ ਦਾਂਗੇ, ਅੱਠ ਸੱਤ ਅੱਠ ਹਜ਼ਾਰ ਤਾਂ ਫਿਰ ਵੀ ਕਿਤੇ ਨਹੀਂ ਗਿਆ। ਸੱਤ ਅੱਠ ਹਜ਼ਾਰ ਕਹਿਣਾ ਸੌਖੀ ਗੱਲ ਨਹੀਂ ਹੈਗੀ।
ਪਰ ਉਹ ਫਿਰ ਐਕਸਪੈਂਸਿਵ ਵੀ ਤਾਂ ਉਹੋ ਜਿਹੇ ਲੱਗਦੇ ਆ ਬੰਦੇ ਨੇ ਜਿਹੜੇ ਚੜ੍ਹਦੇ ਨੇ, ਗੱਡੀ ਨੇ ਘਸਣਾ ਵੀ ਆ, ਹੋਰ ਚੀਜ਼ਾਂ ਵੀ ਹੋਣੀਆਂ।
ਐਕਸਪੈਂਸਿਵ ਜਿਹੜੀਆਂ ਹੁਣ ਠੀਕ ਹੈ, ਗੱਡੀ ਦੇ ਟਾਇਰ ਘਸਣੇ ਆ, ਇੰਜਣ ਵੀ ਘਸਣਾ, ਨੋ ਡਾਊਟ, ਪਰ ਪੰਜ ਸਾਲ ਗੱਡੀ ਵਾਰੰਟੀ 'ਚ ਰਹਿੰਦੀ ਹੈ ਵੀਰੇ।
ਔਨ ਐਨ ਐਵਰੇਜ ਦੇਖਿਆ ਜਾਵੇ ਨਾ, ਗੱਡੀ ਕਿਤੇ ਵੀ ਕਿਸੇ ਦੀ ਵੀ ਕੋਈ ਕਵੇ ਨਾ ਕਵੇ, ਕੋਈ ਜੋ ਮਰਜ਼ੀ ਝੂਠ ਬੋਲੀ ਚੱਲੇ ਵੀ ਕੰਮ ਹੈ ਨਹੀਂ ਗਾ, ਉਹ ਨਹੀਂ ਹੈਗਾ, ਜਿਹਦੀ ਸਹੀ ਢੰਗ ਨਾਲ ਗੱਡੀ ਚੱਲਦੀ ਆ, ਜਿਹੜਾ ਰੈਗੂਲਰ ਕੰਮ ਕਰਦਾ, ਉਹ ਬੰਦੇ ਡੇਢ ਡੇਢ ਸਾਲ 'ਚ ਉਹਨਾਂ ਦੀ ਗੱਡੀ ਫ੍ਰੀ ਹੋ ਜਾਂਦੀ ਆ ਕਿਸ਼ਤਾਂ ਤੋਂ।
ਹਾਂ। ਓਕੇ।
ਡੇਢ ਡੇਢ ਸਾਲ 'ਚ ਪੈਸੇ ਪੂਰੇ ਹੋ ਜਾਂਦੇ ਆ। ਸਾਢੇ ਤਿੰਨ ਸਾਲ ਫਿਰ ਵੀ ਕੰਪਨੀ ਵਾਰੰਟੀ 'ਚ ਰਹਿੰਦੀ ਹੈ ਗੱਡੀ, ਅਤੇ ਅਗਲੇ ਸਾਢੇ ਤਿੰਨ ਸਾਲ ਦੇ ਵਿੱਚ ਤੁਸੀਂ ਕਮਾਈ ਕਰ ਸਕਦੇ ਹੋ। ਜੇ ਕਿਲੋਮੀਟਰ ਦੇ ਹਿਸਾਬ ਨਾਲ ਵਾਰੰਟੀ ਖਤਮ ਵੀ ਹੁੰਦੀ ਹੈ ਤਾਂ ਵੀ ਡੇਢ ਸਾਲ ਦੀ ਕਮਾਈ ਨਾਲ ਬਹੁਤ ਕੁਝ ਫਰਕ ਪੈ ਜਾਂਦਾ। ਉਸ ਤੋਂ ਬਾਅਦ ਗੱਡੀ ਸੇਲ ਕਰਦੇ ਆ, ਉਹ ਵੀ ਕਮਾਈ ਆਪਣੀ ਆ।
ਹਾਂ।
ਕਮਾਈ ਤਾਂ ਹੈਗੀ ਆ, ਬਸ ਕਰਨ ਵਾਲਾ ਚਾਹੀਦਾ। ਜਿਹਨੇ ਰੋਣਾ ਉਹਨੇ ਰੋਈ ਜਾਣਾ, ਜਿਹੜਾ ਮਰਜ਼ੀ ਜਿੱਥੇ ਮਰਜ਼ੀ ਕਰ ਲਓ। ਹੁਣ ਤੁਸੀਂ ਇਹੋ ਜਿਹੇ ਬੰਦੇ ਵੀ ਬਹੁਤ ਦੇਖੋਗੇ, ਬੰਦਾ ਕਹਿ ਦੂਗਾ ਜੀ ਮੇਰਾ ਕੰਮ ਨਹੀਂ ਚੱਲਦਾ, ਪਰ ਗੱਡੀ ਨਵੀਂ ਲੈਣ ਦੀ ਪਲੈਨਿੰਗ ਵੀ ਚੱਲ ਰਹੀ ਹੁੰਦੀ ਆ ਵੀ ਇੱਕ ਹੋਰ ਪਾ ਲਈਏ।
ਹਾਂ।
ਕਰਦੇ ਨੇ ਲੋਕੀ ਬਹੁਤ। ਠੀਕ ਹੈ, ਕਮਾਈ ਨਾ ਦੱਸੋ, ਵਧੀਆ ਗੱਲ ਆ, ਪਰ ਕਿਸੇ ਨੂੰ ਡੀਮੋਟੀਵੇਟ ਨਾ ਕਰੋ ਯਾਰ। ਕੰਮ ਹੈਗਾ, ਸਾਫ਼ ਕਹੋ ਵੀ ਮਿਹਨਤ ਕਰਨੀ ਪੈਣੀ ਆ। ਚਾਹ ਦੀਆਂ ਨੰਬਰ ਆਫ ਦੁਕਾਨਾਂ ਨੇ ਯਾਰ, ਚੱਲਦੀਆਂ ਹਰੇਕ ਦੀਆਂ। ਕਰਿਆਨੇ ਦੀਆਂ ਕਿੰਨੀਆਂ ਹਰ ਗਲੀ ਮੋੜ 'ਤੇ ਦੁਕਾਨਾਂ ਖੁੱਲ੍ਹੀਆਂ ਨੇ, ਚੱਲਦੀਆਂ ਨੇ, ਚਲਾਉਣ ਵਾਲਾ ਚਾਹੀਦਾ ਬਸ। ਬਾਕੀ ਕਿਸਮਤ ਵੀ ਹੁੰਦੀ ਆ। ਉਹ ਕਹਿੰਦੇ ਪੋਟੈਂਸ਼ੀਅਲ ਚਾਹੀਦਾ ਪੂਰਾ ਕੰਮ ਕਰਨ ਲਈ, ਬਾਕੀ ਟਿਕਣ ਵਾਲਾ ਬੰਦਾ ਚਾਹੀਦਾ। ਇਹ ਥੋੜ੍ਹੀ ਵੀ ਦੋ ਮਹੀਨੇ ਕੰਮ ਨਹੀਂ ਚੱਲਿਆ ਅਤੇ ਹੱਥ ਖੜ੍ਹੇ ਕਰ ਲਓ ਜੀ, ਨਹੀਂ ਸਾਡੇ ਵੱਸ ਦਾ ਨਹੀਂ ਹੈਗਾ।
ਤੁਹਾਨੂੰ ਕਿੰਨੇ ਚਿਰ ਲੱਗ ਗਿਆ ਸੀ ਚੱਲਣਾ ਚਲਾਉਂਦੇ?
ਸਾਡਾ ਤਾਂ ਚਲੋ ਅਸੀਂ ਕੰਪਨੀ ਵਿੱਚ ਸ਼ੁਰੂ ਕੀਤਾ ਨਾ, ਸਾਨੂੰ ਦੱਸਿਆ ਵੀ ਸਾਡੇ ਤਾਂ ਪਰਮਾਨੈਂਟ ਪੈਸੇ ਆਉਂਦੇ ਸੀਗੇ।
ਹਾਂ, ਉਹ ਤਾਂ ਚਲੋ ਸਟਾਰਟਿੰਗ ਹੀ ਹੋ ਗਈ ਉਹ ਤਾਂ।
ਅਤੇ ਜਦੋਂ ਮੈਂ ਕੰਪਨੀਆਂ ਨਾਲ ਸ਼ੁਰੂ ਕੀਤਾ ਤਾਂ ਮੈਨੂੰ ਇਸ ਕੰਪਨੀ 'ਚ ਗੱਡੀ ਲਵਾਉਣ ਨੂੰ ਵੀ ਮਹੀਨਾ ਧੱਕਾ ਖਾਣਾ ਪਿਆ ਸੀਗਾ।
ਕਿਉਂ?
ਕਚਹਿਰੀਆਂ 'ਚ ਡਾਕੂਮੈਂਟ ਨਹੀਂ ਪਤਾ ਹੁੰਦਾ ਸੀਗਾ ਕਿਵੇਂ ਬਣਦੇ ਆ, ਕੀ ਪਰਮਿਟ ਪੈਂਦਾ, ਕੀ ਕੁਛ ਲੱਗਦਾ। ਬੰਦੇ ਹਰਾਸ ਬੜਾ ਕਰਦੇ ਆ, ਇੰਨੇ ਪੈਸੇ ਲੱਗਣਗੇ ਜੀ, ਇੰਨੇ ਪੈਸੇ ਲੱਗਣਗੇ। ਕਚਹਿਰੀਆਂ ਵਾਲੇ ਸਭ ਨੇ ਪੈਸੇ ਕਮਾਉਣੇ ਆ।
ਹਾਂ।
ਤਾਂ ਮੈਂ ਆਪ ਲੱਭਦਾ ਰਿਹਾ ਕਿਵੇਂ ਕਿਵੇਂ ਬਣਨਾ, ਮੈਂ ਸਾਰਾ ਕੁਛ ਆਪ ਕਰਾਇਆ ਸੀਗਾ। ਮੈਂ ਅੱਜ ਤੱਕ ਆਪਣਾ ਲਾਇਸੈਂਸ ਵੀ ਕਦੀ ਕਿਸੇ ਏਜੰਟ ਦੇ ਥਰੂ ਨਹੀਂ ਬਣਵਾਇਆ, ਸਾਰਾ ਕੁਛ ਆਪ ਬਣਵਾਇਆ ਸੀਗਾ।
ਅੱਛਾ।
ਤਾਂ ਪੈਸੇ ਬਹੁਤ ਬਚਦੇ ਨੇ।
ਕਿੰਨੇ ਉਹ ਕਿੰਨੇ ਲੱਗ ਜਾਂਦੇ ਜੇ ਬੰਦਾ ਐਵੇਂ ਹੀ ਬਿਜ਼ਨਸ ਦੇ ਵਿੱਚ ਆਉਣਾ ਚਾਹਵੇ?
ਜੇ ਦੇਖੋ ਨਾਰਮਲੀ ਪਰਮਿਟ ਕੋਈ ਵੀਹ ਹਜ਼ਾਰ ਦੇ, ਵੀਹ ਬਾਈ ਹਜ਼ਾਰ ਦੇ ਸਮਥਿੰਗ ਪੈਂਦਾ ਵਾ, ਤੁਸੀਂ ਏਜੰਟ ਦੇ ਥਰੂ ਜਾਓਗੇ ਤਾਂ ਪੱਚੀ ਤੀਹ ਹਜ਼ਾਰ ਵੀ ਲੱਗ ਜਾਂਦਾ। ਜਿਹੜਾ ਅਸੀਂ ਪੰਜ ਦਸ ਹਜ਼ਾਰ ਵੱਧ ਦੇਣਾ ਤਾਂ ਅਸੀਂ ਚਾਰ ਦਿਨ ਆਪਣੇ ਖਰਾਬ ਕਰ ਲਈਏ ਤਾਂ ਉਹ ਤਾਂ ਚੰਗਾ ਨਾ ਫਿਰ।
ਹੂੰ।
ਨਾਲੇ ਤਾਂ ਨੌਲੇਜ ਆ ਜਾਂਦੀ ਆ ਵੀ ਕਿੱਦਾਂ ਕਿਹੜਾ ਕੰਮ ਹੁੰਦਾ ਵਾ। ਤਾਂ ਉਸ ਤੋਂ ਬਾਅਦ ਜਿਵੇਂ ਕੰਪਨੀਆਂ ਨਾਲ ਮੈਂ ਕੰਮ ਸ਼ੁਰੂ ਕੀਤਾ, ਟੈਂਡਰਸ ਲੈਣੇ ਸ਼ੁਰੂ ਕੀਤੇ, ਤਾਂ ਉਹਨਾਂ ਨਾਲ ਇੱਕ ਰੇਟ ਬਣਾ ਕੇ ਰੱਖਣਾ ਪਹਿਲਾਂ ਤਾਂ, ਕਿਉਂਕਿ ਨੰਬਰ ਆਫ ਟੈਂਡਰਸ ਹੁੰਦੇ ਨੇ, ਤੁਹਾਡਾ ਕੀ ਰੇਟ ਆ ਸਕਦਾ। ਫਿਰ ਉਹਨਾਂ ਨੂੰ ਤੁਹਾਡਾ ਵਿਹਾਰ ਇੰਨਾ ਵਧੀਆ ਚਾਹੀਦਾ ਵੀ ਅਗਲਾ ਤੁਹਾਨੂੰ ਆਪ ਅਪਰੋਚ ਕਰੇ ਵੀ ਅਸੀਂ ਇਹਨਾਂ ਨਾਲ ਹੀ ਕੰਮ ਕਰਨਾ।
ਹਾਂ।
ਬੜਾ ਫਰਕ ਪੈਂਦਾ। ਅਤੇ ਨਾਲ
ਹੁਣ ਹੁਣ ਕਿੰਨੀਆਂ ਕੰਪਨੀਆਂ ਹੋਣਗੀਆਂ ਜਿਹਨਾਂ ਨਾਲ ਕਰੇ,
ਮੇਰੇ ਕੋਲ ਵੀਰੇ ਤਕਰੀਬਨ ਅੱਠ ਦਸ ਕੰਪਨੀਆਂ ਹੈਗੀਆਂ ਨੇ ਜਿਨ੍ਹਾਂ ਨਾਲ ਮੈਂ ਕੰਮ ਕਰ ਰਿਹਾ।
ਜਿਹਦੇ ਵਿੱਚ ਮੀਡੀਆ ਕੰਪਨੀਆਂ ਵੀ ਹੋਣਗੀਆਂ?
ਹਾਂ ਹਾਂ ਮੀਡੀਆ ਕੰਪਨੀਜ਼ ਵੀ ਨੇ, ਨਾਮ ਲੈਣਾ ਨਹੀਂ ਚਾਹੀਦਾ ਕੰਪਨੀਆਂ ਦਾ, ਲੈਣਾ ਵੀ ਨਹੀਂ ਆ ਮੈਂ, ਹੈ ਨਾ।
ਮੀਡੀਆ ਮੀਡੀਆ ਕੰਪਨੀਆਂ ਵੀ ਹੋਣਗੀਆਂ, ਚੈਨਲ ਹੋਣਗੇ? ਹਾਂ।
ਅਤੇ ਠੀਕ ਆ, ਕੰਮ ਚੱਲ ਰਿਹਾ ਬਸ ਵਧੀਆ। ਨੰਬਰ ਆਫ ਕੋਆਪਰੇਟ ਘਰਾਣੇ ਨੇ ਦੂਰ, ਕੁਛ ਕੁਛ ਇਹੋ ਜਿਹੀ ਕੰਪਨੀਆਂ ਨੇ ਵੀ ਦਿੱਲੀ ਉਹਨਾਂ ਦੇ ਆਫਿਸ ਨੇ, ਫਿਰ ਵੀ ਕੰਮ ਸਾਡੇ ਨਾਲ ਚੱਲ ਰਿਹਾ।
ਫਿਰ ਉਹਨਾਂ ਦੇ ਲਈ ਸਪੈਸ਼ਲ ਕੰਪਨੀਆਂ ਦੇ ਲਈ ਇੱਕ ਸਪੈਸ਼ਲ ਗੱਡੀ ਵੀ ਤੁਸੀਂ ਲਈ ਹੋਣੀ ਆ ਜਿਹਦੇ ਵਿੱਚ ਵਾਕਈ ਫੈਸਿਲਿਟੀਜ਼ ਹੋਣ ਉਹ ਜਿਹੀਆਂ।
ਹਾਂ, ਜਦੋਂ ਜਦੋਂ ਕੰਪਨੀ ਨੇ ਆਪਾਂ ਨੂੰ ਕਹਿ ਤਾ ਵੀ ਤੁਹਾਡਾ ਟੈਂਡਰ ਫਾਈਨਲ ਆ, ਜਿਸ ਕੰਪਨੀ ਸਾਡੇ ਰੇਟ 'ਤੇ ਐਗਰੀ ਕਰਦੀ ਆ, ਚਲੋ ਬਹਿ ਕੇ ਰੇਟ ਡਿਸਕਸ ਹੁੰਦੇ ਰਹਿੰਦੇ ਆ, ਤਾਂ ਅਸੀਂ ਸਾਡਾ ਫਰਜ਼ ਬਣਦਾ ਅਸੀਂ ਕੰਪਨੀ ਨੂੰ ਗੱਡੀ ਸਾਫ਼ ਦੇਣੀ ਆ, ਗੱਡੀ ਨਵੀਂ ਦੇਣੀ ਆ, ਡਰਾਈਵਰ ਵੈਲ ਡਰੈਸਡ ਦੇਣਾ ਵਾ।
ਹਾਂ।
ਗੱਡੀ ਦੇ ਹੁਣ ਕਈ ਹਰ ਹਰ ਚੀਜ਼ ਚੈੱਕ ਕਰਕੇ ਭੇਜਣੀ, ਸਵੇਰੇ ਟਾਇਰ ਹਵਾ 'ਚ ਹਵਾ ਪਾਣੀ ਚੈੱਕ, ਤੇਲ ਚੈੱਕ, ਕੂਲੈਂਟ ਚੈੱਕ, ਇਹ ਚੀਜ਼ਾਂ ਚੈੱਕ ਕਰਕੇ ਭੇਜਣੀਆਂ। ਗੱਡੀ ਦੀ ਚੈੱਕ ਲਿਸਟ ਬਣਾਓ, ਡਰਾਈਵਰ ਨੂੰ ਆਪਣਾ ਦੱਸੋ ਵੀ ਆਹ ਚੀਜ਼ ਚਾਹੀਦੀ ਆ। ਗੱਡੀ ਦੇ ਵਿੱਚ ਨੈਪਕਿਨ, ਪਾਣੀ ਬੋਟਲਸ ਇਹ ਜ਼ਰੂਰੀ ਹੋਣੀਆਂ ਚਾਹੀਦੀਆਂ ਨੇ, ਕਿਉਂਕਿ ਹੁਣ ਕਈ ਬੰਦੇ ਮੈਨੂੰ ਕਈ ਬੰਦੇ ਕਹਿਣਗੇ ਵੀ ਹੁਣ ਜੇ ਕੋਈ ਸੁਣਨਗੇ ਜਦੋਂ ਵੀ ਹੈ ਨਾ ਵੀ ਖਰਚਾ ਕੌਣ ਦਊਗਾ ਪਾਣੀ ਬੋਟਲ ਦਾ, ਨਿਊਜ਼ ਪੇਪਰ ਦਾ, ਹੈ ਨਾ, ਕੌਣ ਖਰਚਾ ਦਊਗਾ ਇੰਨਾ ਕੁ ਤਾਂ ਵੀਰੇ ਤੁਸੀਂ ਕਹਿੰਦੇ ਨਾ ਵੀ ਮਾਲ ਪੱਤਾ ਖਾਣ ਵਾਲੇ ਵੀ ਖਰਚੇ ਖਰਚੇ ਜਾਂਦੇ ਆ ਫਿਰ, ਸਿੱਧੀ ਜਿਹੀ ਗੱਲ ਆ, ਹੈ ਨਾ।
ਹਾਂ ਇਹ ਹਾਂ
ਕੋਈ ਫਰਕ ਨਹੀਂ ਪੈਂਦਾ ਪੰਜ ਦਸ ਰੁਪਏ ਨਾਲ ਯਾਰ, ਕੋਈ ਫਰਕ ਨਹੀਂ ਪੈਂਦਾ। ਕਸਟਮਰ ਦਾ ਇੱਕ ਨਾ ਟਰਸਟ ਹੋ ਜਾਂਦਾ ਵੀ ਵੀ ਨਹੀਂ ਇਹਨਾਂ ਦੀ ਚੋਇਸ ਵਧੀਆ, ਇਹਨਾਂ ਦੀ ਗੱਡੀ ਵਧੀਆ। ਤੁਸੀਂ ਗੱਲਬਾਤ ਵਧੀਆ ਤਰੀਕੇ ਨਾਲ ਕਰੋ, ਕੋਸ਼ਿਸ਼ ਕਰੋ ਬੰਦੇ ਨਾਲ ਗੱਲ ਕਰੋ, ਮਿਊਜ਼ਿਕ ਸਿਸਟਮ ਵੱਲ ਘੱਟ ਧਿਆਨ ਦਿਓ।
ਹਾਂ।
ਪਹਿਲਾਂ ਬੰਦੇ ਨਾਲ ਗੱਲ ਕਰਨਾ ਦੇਖੋ ਵੀ ਕਿਵੇਂ ਦੀ, ਅਗਲੇ ਨਾਲ ਗੱਲਾਂ 'ਚੋਂ ਗੱਲਾਂ ਨਿਕਲਦੀਆਂ ਨੇ, ਤੁਹਾਡਾ ਕੰਮ ਵੱਧਦਾ ਵਾ, ਕੁਛ ਨਾ ਕੁਛ ਹੁੰਦਾ ਵਾ।
ਤੇ ਤੁਸੀਂ ਤੁਸੀਂ ਮਾਲ ਪੱਤਾ ਖਾਂਦੇ ਹੋ?
ਨਾ ਮੈਂ ਤਾਂ ਚਾਹ ਵੀ ਨਹੀਂ ਪੀਂਦਾ ਵੀਰੇ, ਨਾ
ਕਿਉਂ? ਉਹ ਪੰਜਾਬੀ ਤਾਂ ਕਦੇ ਜਾਨ ਹੋਇਆ ਚਾ।
ਨਾ ਵੀਰੇ ਮੈਂ ਪਾਣੀ, ਮੈਂ ਤਾਂ ਚਾਹ ਛੱਡੀ ਨੂੰ ਸੱਤ ਸਾਲ ਹੋ ਗਏ। ਕਦੀ ਕਦਾਈ ਪੀਣੀ ਪੈਂਦੀ ਆ ਜਦੋਂ ਕਿਤੇ ਮੀਟਿੰਗ 'ਚ ਹੋਈਏ, ਕੋਈ ਕਹਿ ਦੇ ਆ ਨਾ ਕਿਸੇ ਕੰਪਨੀ ਨਾਲ ਟੈਂਡਰ ਚੱਲਦਾ ਹੋਵੇ, ਨਾ ਨਹੀਂ ਕਰ ਸਕਦੇ ਜਿੱਥੇ, ਉੱਥੇ ਪੀਣੀ ਪੈਂਦੀ ਆ।
ਹਾਂ ਹਾਂ, ਜਿਹਨੂੰ ਨਾ ਨਹੀਂ ਕਰ ਸਕਦੇ। ਹਾਂ
ਮੇਰੀ ਆਰ ਐਨ ਢੋਕੇ ਸਰ ਨਾਲ ਗੱਡੀ ਚੱਲਦੀ ਰਹੀ ਹੈ ਕਮਿਸ਼ਨਰ ਲੁਧਿਆਣੇ। ਹੁਣ ਇੱਕ ਬਿਹੇਵੀਅਰ ਸੀਗਾ ਨਾ, ਇੱਕ ਆਪਣਾ ਰਿਲੇਸ਼ਨ ਬਣਿਆ ਸੀ ਉਹਨਾਂ ਨਾਲ। ਉਹਨਾਂ ਦੀ ਜਦੋਂ ਆਪਣੀ ਪਰਸਨਲ ਗੱਡੀ ਉਹਨਾਂ ਨੂੰ ਗੌਰਮੈਂਟ ਵੱਲੋਂ ਮਿਲਦੀ ਹੁੰਦੀ, ਖਰਾਬ ਹੋ ਜਾਂਦੀ ਜਾਂ ਸਰਵਿਸ ਨਹੀਂ ਗਈ ਸੀਗੀ, ਤਾਂ ਮੇਰੀ ਇਨੋਵਾ ਕਾਰ ਜਾਂਦੀ ਹੁੰਦੀ ਸੀਗੀ। ਉਹ ਸਿਰਫ ਇੱਕ ਵਿਸ਼ਵਾਸ ਆ, ਇੱਕ ਟਰਸਟ ਆ ਵੀ ਬੰਦਿਆਂ ਨਾਲ ਬਣੀ ਹੋਈ ਆ।
ਹਾਂ
ਕੰਮ ਦੀ ਕੋਈ ਕਮੀ ਨਹੀਂ ਹੈਗੀ, ਕੰਮ ਲੱਭਣਾ ਪੈਂਦਾ, ਪਰ ਕੰਪੀਟੀਸ਼ਨ ਬਹੁਤ ਹੋ ਗਿਆ ਹੋਇਆ। ਜਿਹੜੀ ਮੈਂ ਤੁਹਾਨੂੰ ਗੱਲ ਦੱਸੀ ਵੀ ਹਰ ਦੂਜਾ ਬੰਦਾ ਕਹਿ ਦਿੰਦਾ ਵੀ ਚੱਲ ਚਾਰ ਦਿਨ ਚਲਾਈਏ ਤਾਂ ਆਪਣੀ ਪਾ ਲੈਂਦੇ ਆ। ਹੁਣ ਕਈ ਬੰਦਿਆਂ ਦੀ ਲੋਕਡਾਊਨ 'ਚ ਬਹੁਤ ਜਣਿਆਂ ਦੀ ਜੋਬ ਗਈ ਆ, ਤਾਂ ਨੰਬਰ ਆਫ ਪਰਸਨਸ ਨੇ ਖਾਣ ਪੀਣ ਦੀਆਂ ਉਹ ਲਾ ਲਈਆਂ, ਰਾਜਮਾਂਹ ਚਾਵਲ ਕੜ੍ਹੀ ਚਾਵਲ ਲਾ ਲਏ। ਨੰਬਰ ਆਫ ਪਰਸਨਸ ਨੇ ਟੈਕਸੀ ਪਾ ਲਈਆਂ ਵੀ ਇਹ 'ਚ ਕੰਮ ਹੈਗਾ ਵਾ।
ਹਾਂ।
ਜੇ ਤੀਹ ਪੈਂਤੀ ਹਜ਼ਾਰ ਚਾਲੀ ਹਜ਼ਾਰ ਕਮਾਉਣਾ ਵਾ ਕੋਈ ਤਿੰਨ ਚਾਰ ਲੱਖ ਰੁਪਇਆ ਲਾ ਕੇ, ਤਾਂ ਇਸ ਤੋਂ ਵਧੀਆ ਕੰਮ ਨਹੀਂ ਹੈਗਾ ਕੋਈ।
ਫਿਰ ਡ- ਜੇ ਡਰਾਈਵਰ ਫਿਰ ਮਾੜੇ ਕਿਉਂ ਵੱਜਦੇ ਆ ਫਿਰ ਇਹਦੇ ਵਿੱਚ? ਚਾਹੇ ਟਰੱਕ ਡਰਾਈਵਰ ਹੋਵੇ, ਬੱਸ ਡਰਾਈਵਰ ਹੋਵੇ, ਟੈਕਸੀ ਡਰਾਈਵਰ ਹੋਵੇ, ਮਾਲ ਪੱਤਾ ਖਾਂਦੇ ਆ, ਛਕਦੇ ਆ।
ਡਰਾਈਵਰ ਬਸ ਉਹ ਆਪਣੀ ਮੈਂਟੈਲਿਟੀ ਆ ਇਹੀ।
ਹਾਂ
ਹੁਣ ਡਰਾਈਵਰ ਆਪਣੇ ਬੰਦੇ ਜਾ ਕੇ ਇੱਥੇ ਕੰਮ ਨਹੀਂ ਕਰਦੇ। ਮੈਂ ਆਪਣੇ ਜਿਹੜੇ ਵੀਰ ਮਿੱਤਰ ਜਾਂਦੇ ਆ ਬਾਹਰ ਕੈਨੇਡਾ ਜਾ ਕੇ, ਹਰ ਬੰਦਾ ਉਬਰ ਚਲਾਉਂਦਾ, ਹਰ ਬੰਦਾ।
ਹਾਂ ਹਾਂ
ਉਹ ਆਪਣੀ ਜੋਬ ਵੀ ਕਰਦਾ ਸੋਮਵਾਰ ਤੋਂ ਫਰਾਈਡੇ ਤੱਕ, ਸ਼ੁੱਕਰਵਾਰ, ਸ਼ਨੀਵਾਰ, ਸ਼ਨੀਵਾਰ ਐਤਵਾਰ ਉਹਨੇ ਉਬਰ ਚਲਾਉਣੀ ਆ। ਉਹਨੂੰ ਉਹਦੇ 'ਚ ਕਮਾਈ ਹੁੰਦੀ ਆ ਤਾਂ ਹੀ ਚਲਾਉਂਦੇ ਨਾ। ਉੱਥੇ ਰਿਸਪੈਕਟ ਆ, ਇੱਥੇ ਵੀ ਰਿਸਪੈਕਟ ਵੱਧ ਜੂਗੀ ਹੌਲੀ ਹੌਲੀ, ਲੋਕਾਂ 'ਚ ਫਰਕ ਪੈਣ ਲੱਗ ਗਿਆ। ਡਿਸਰਿਸਪੈਕਟ ਉਹੀ ਕਰਦਾ ਜਿਹਦੇ ਕੋਲ ਆਪਦੀ ਗੱਡੀ ਨਹੀਂ ਹੈਗੀ। ਜਿਨ੍ਹਾਂ ਨੇ ਆਪਣੇ ਘਰੇ ਵੀ ਗੱਡੀਆਂ ਰੱਖੀਆਂ ਨਾ, ਉਹ ਰਿਸਪੈਕਟ ਕਰਦੇ ਨੇ, ਬੜੇ ਪਿਆਰ ਨਾਲ ਗੱਲ ਕਰਦੇ ਨੇ।
ਹਾਂ
ਜ਼ਰੂਰੀ ਨਹੀਂ ਵੀ ਮਾੜਾ ਕਹਿੰਦੇ ਆ ਕੋਈ, ਹੁੰਦੇ ਵੀ ਹੋਣਗੇ ਮਾੜੇ ਵੀਰੇ, ਯਾਨੀ ਕਿ ਸਾਡੀ ਲਾਈਨ ਦੇ ਸਾਰੇ ਬੰਦੇ ਚੰਗੇ ਹੋਣਗੇ, ਮਾੜੇ ਵੀ ਬਹੁਤ ਨੇ।
ਹਾਂ। ਜਿਹੜੇ ਜਿਹੜੇ ਅ, ਵਿਤਕਰਾ ਜਿਹੜਾ ਰੱਖਦੇ ਆ, ਕਹਿੰਦੇ ਵੀ ਡਰਾਈਵਰਾਂ ਨਾਲ ਵਿਤਕਰਾ ਹੁੰਦਾ ਵਾ।
ਅਸੀਂ ਹਾਂ ਕਦੀ ਖੁਦ ਹੁੰਦਾ ਇੱਕ ਇੱਕ ਵਿਤਕਰਾ ਵੀਰੇ ਸਭ ਤੋਂ ਵੱਡਾ ਵੀ ਜਦੋਂ ਆਪਾਂ ਕਿਤੇ ਬਾਹਰ ਜਾਂਦੇ ਹਾਂ ਡਰਾਈਵਰ ਨੂੰ ਲੈ ਕੇ, ਮੈਂ ਨਹੀਂ ਕਹਿੰਦਾ ਤੁਸੀਂ ਉਹਨੂੰ ਫੈਮਿਲੀ ਮੈਂਬਰ ਬਣਾ ਕੇ ਨਾਲ ਸਵਾਓ, ਐਟਲੀਸਟ ਉਹਦੇ ਲਈ ਇੰਨਾ ਤਾਂ ਕਰ ਸਕਦੇ ਨੇ ਵੀ ਅਸੀਂ ਹੋਟਲ ਬੁੱਕ ਕੀਤਾ, ਹੋਟਲ ਵਾਲਿਆਂ ਨੂੰ ਕਹਦੇ ਵੀ ਵੀਰੇ ਸਾਡੀ ਇਹਦੇ ਨਾਲ ਰਾਈਡ ਸੇਫ ਹੋਣੀ ਆ, ਇਹਨੂੰ ਘੱਟੋ ਘੱਟ ਨਹੀਂ ਤਾਂ ਖਾਣ ਲਈ ਤੂੰ ਦੇ ਨਾ ਦੇ, ਪਰ ਸੌਣ ਲਈ ਜ਼ਰੂਰੀ ਆ।
ਹਾਂ
ਡਰਾਈਵਰ ਦੀ ਰੈਸਟ ਜ਼ਿਆਦਾ ਜ਼ਰੂਰੀ ਆ। ਇਹ ਸਭ ਤੋਂ ਵੱਡਾ ਧੱਕਾ ਵਾ, ਕਿਉਂਕਿ ਡਰਾਈਵਰ ਨੂੰ ਸੌਣਾ ਅਤੇ ਸਵੇਰੇ ਨਹਾ ਧੋ ਕੇ ਰੈਡੀ ਹੋਣਾ, ਇਹ ਦੋ ਚੀਜ਼ਾਂ ਮਿਲ ਜਾਣ ਨਾ, ਉਹ ਇਸ ਚੀਜ਼ ਤੋਂ ਖੁਸ਼ ਆ, ਉਹ ਕੁਛ ਨਹੀਂ ਕਹਿੰਦਾ। ਮੈਂ ਖੁਦ ਜਾਂਦਾ ਰਿਹਾ, ਮੈਂ ਗੱਡੀ 'ਚ ਸੌਂਦਾ ਰਿਹਾ, ਮੈਨੂੰ ਪਤਾ ਵੀ ਸਰਦਾਰ ਬੰਦੇ ਨੂੰ ਕਿੰਨਾ ਔਖਾ ਹੁੰਦਾ।
ਹਾਂ
ਸਵੇਰੇ ਮੂੰਹ ਧੋ ਕੇ ਇਕੱਲੀ ਪੱਗ ਬੰਨ੍ਹਣੀ ਨਹੀਂ ਜੀਅ ਕਰਦਾ ਉਹਦਾ ਬੰਨ੍ਹਣ ਨੂੰ। ਵੈਸੇ ਹੀ ਸਾਵਾ ਸੂਵਾ ਸਰਦਾਰ ਕੋਈ ਹੋਵੇ, ਉਹ ਕਹਿੰਦਾ ਵੀ ਮੈਂ ਨਹਾ ਧੋ ਕੇ ਫਰੈਸ਼ ਹੋ ਕੇ ਮੈਂ ਨਹਾ ਕੇ ਹੀ ਪੱਗ ਬੰਨ੍ਹਣੀ ਆ, ਹੈ ਨਾ। ਤਾਂ ਉਹ ਬੜੀ ਦਿੱਕਤ ਹੁੰਦੀ ਹੈ, ਇਹ ਚੀਜ਼ਾਂ ਦਿੱਕਤ ਆ ਵੀ ਇਹ ਚੀਜ਼ਾਂ ਸਹੀ ਹੋਣੀਆਂ ਚਾਹੀਦੀਆਂ ਨੇ। ਹੋਟਲ ਵਾਲੇ ਵੀਰਾਂ ਨੂੰ ਚਾਹੀਦਾ ਵਾ, ਆਪਣਾ ਜਿਹੜੇ ਟੈਕਸੀ ਬੁੱਕ ਕਰਦੇ ਆ ਕਸਟਮਰਸ ਨੂੰ ਚਾਹੀਦਾ ਵੀ ਐਟਲੀਸਟ ਤੁਸੀਂ ਕਹਿਣਾ ਵੀ ਹੋਟਲ 'ਚ ਡੋਰਮੈਟਰੀ ਕਰ ਦਿਓ ਯਾਰ, ਜਿੱਥੇ ਤੁਸੀਂ ਘਰੇ ਗਏ ਹੋ ਉੱਥੇ ਕੋਈ ਨਾ ਕੋਈ ਇੱਕ ਕਮਰਾ ਹਰੇਕ ਦੇ ਕੋਲ ਹੁੰਦਾ ਹੀ ਆ, ਹੈ ਨਾ।
ਹਾਂ ਹੂੰ
ਚਾਹੇ ਕੋਈ ਗੱਦਾ ਦੇ ਦੇਣ ਉਹਨੂੰ ਪਾ ਕੇ, ਉਹਨੇ ਸੌਣਾ ਹੀ ਆ, ਉਹਨੇ ਇਕੱਲੇ ਰੈਸਟ ਹੀ ਕਰਨੀ ਆ। ਉਹਨੇ ਇਹ ਤਾਂ ਨਹੀਂ ਕਹਤਾ ਮੈਨੂੰ ਏ ਸੀ 'ਚ ਹੀ ਸਵਾਓ ਯਾਰ, ਜਾਂ ਮੈਨੂੰ ਕੋਈ ਲਗਜ਼ਰੀ ਰੂਮ ਹੀ ਚਾਹੀਦਾ। ਸਿਰਫ ਸੌਣਾ, ਰੈਸਟ ਜ਼ਰੂਰੀ ਹੈ ਡਰਾਈਵਰ ਦਾ, ਇੰਨਾ ਖਿਆਲ ਰੱਖਣਾ ਚਾਹੀਦਾ। ਇਹ ਸਭ ਤੋਂ ਵੱਡੀ ਕਮੀ ਆ ਇਸ ਪੇਸ਼ੇ 'ਚ।
ਹਾਂ। ਇਹ ਸਭ ਤੋਂ ਵੱਧ ਫੀਸ ਕਿਹੜੇ ਸਟੇਟ 'ਚ ਜਾ ਕੇ ਤੁਹਾਨੂੰ ਹਰਾਸਮੈਂਟ ਕਰਨੀ ਪੈਂਦੀ ਹੈ, ਚਾਹੇ ਪੁਲਿਸ ਨਾਲ ਹੋਵੇ ਚਾਹੇ ਲੋਕਾਂ ਨਾਲ ਹੋਵੇ? ਜਿਵੇਂ ਕਈ ਕਹਿੰਦੇ ਹਿਮਾਚਲ ਚਲੇ, ਹਿਮਾਚਲ 'ਚ ਹੁੰਦਾ ਵਾ, ਪੰਜਾਬੀਆਂ ਨਾਲ ਹੀ ਹੁੰਦਾ ਗੱਲ,
ਹਿਮਾਚਲ 'ਚ ਬਹੁਤ ਹਿਮਾਚਲ 'ਚ ਬਹੁਤ ਧੱਕਾ ਹੁੰਦਾ, ਬਹੁਤ ਹੁੰਦਾ, ਪੰਜਾਬੀਆਂ ਨਾਲ ਬਹੁਤ ਹੁੰਦਾ। ਪਤਾ ਨਹੀਂ ਪੱਗ ਤੋਂ ਖਾਰ ਖਾਂਦੇ ਆ, ਪੰਜਾਬੀ ਤੋਂ ਖਾਰ ਖਾਂਦੇ ਆ, ਆਪਾਂ ਨੂੰ ਨਹੀਂ ਪਤਾ। ਚੰਗੇ ਵੀ ਬਹੁਤ ਨੇ ਪਰ ਹਾਂ, ਚੰਗੇ ਵੀ ਬਹੁਤ ਨੇ।
ਚੰਗੇ ਵੀ ਹੈਗੇ ਲੋਕ।
ਉੱਤਰਾਖੰਡ ਪੁਲਿਸ ਬਹੁਤ ਚੰਗੀ ਆ।
ਹਾਂ,
ਮੇਰੇ ਨਾਲ ਮੇਰੀਆਂ ਮੇਰੀ ਹੇਮਕੁੰਟ ਸਾਹਿਬ ਕਾਰ ਡਿੱਗੀ ਸੀਗੀ ਉੱਥੇ, ਹੇਮਕੁੰਟ ਹੇਮਕੁੰਟ ਸਾਹਿਬ ਡਿੱਗੀ ਸੀ ਖਾਈ ਦੇ ਵਿੱਚ ਦੋ ਹਜ਼ਾਰ ਪੰਦਰਾਂ ਦੇ ਵਿੱਚ।
ਉਹ ਹੇਮਕੁੰਟ ਸਾਹਿਬ ਡਿੱਗੀ ਸੀ ਖਾਈ ਦੇ ਵਿੱਚ।
ਇਨੋਵਾ ਕਾਰ ਮੇਰੀ ਖਤਮ ਹੋ ਗਈ ਸੀ ਸਾਰੀ, ਡਰਾਈਵਰ ਵੀ ਖਤਮ ਹੋ ਗਿਆ ਸਾਡਾ। ਅਤੇ ਸਾਨੂੰ ਉਸ ਪੁਲਿਸ ਵਾਲੇ ਨੇ ਇੰਨਾ ਕੁ ਸਪੋਰਟ ਕੀਤਾ ਨਾ ਵੀਰੇ, ਮੈਂ ਉਹਦਾ ਦੇਣਾ ਨਹੀਂ ਦੇ ਸਕਦਾ। ਮੇਰੇ ਨਾਲ ਨਾਲ ਜਿੱਥੇ ਗਿਆ, ਗੱਡੀ ਕਢਾਉਣ ਤੋਂ ਲੈ ਕੇ ਰਿਸ਼ੀਕੇਸ਼ ਤੋਂ ਵੈਨ ਆਉਣੀ ਸੀਗੀ, ਸਾਡੇ ਨਾਲ ਨਾਲ ਰਿਹਾ। ਚਾਹੇ ਸਾਡੇ ਪੈਸੇ ਲੱਗਣੇ ਸੀਗੇ ਕਢਾਉਣ ਨੂੰ, ਪਰ ਪੁਲਿਸ ਵਾਲਾ ਆਪ ਨਾਲ ਤੁਰ ਪਏ, ਆਪਣੀ ਗੱਡੀ ਭੇਜ ਕੇ ਨਾ ਸਾਨੂੰ ਖੱਜਲ ਹੋਣ ਦੇਵੇ, ਇਸ ਤੋਂ ਵੱਡੀ ਚੀਜ਼ ਨਹੀਂ ਹੁੰਦੀ। ਬਹੁਤ ਵਧੀਆ ਉੱਤਰਾਖੰਡ ਪੁਲਿਸ, ਬਹੁਤ ਸਪੋਰਟ ਕਰਦੀ ਆ। ਕਈ ਜਗ੍ਹਾ ਦੇਖਿਆ ਮੈਂ ਨਾ ਉਹ ਮੈਂ ਅੱਜ ਤੱਕ, ਮੈਂ ਹੇਮਕੁੰਟ ਸਾਹਿਬ ਹਰ ਸਾਲ ਜਾਂਦਾ ਮੋਸਟਲੀ, ਮੈਨੂੰ ਨਹੀਂ ਲੱਗਦਾ ਵੀ ਅੱਜ ਤੱਕ ਕਦੀ ਸਾਨੂੰ ਕਿਸੇ ਨੇ ਰੋਕਿਆ। ਜੇ ਰੋਕ ਕੇ ਚੈਕਿੰਗ ਨੋਰਮਲ ਜਿਹੜੀ ਕਰਨੀ ਉਹਨਾਂ ਦਾ ਫਰਜ਼ ਆ, ਉਹ ਚੈਕਿੰਗ ਕਰਦੇ ਆ। ਕਦੀ ਕਿਸੇ ਨੇ ਪੈਸੇ ਮੰਗੇ ਹੋਣ? ਆਪਣੇ ਤਾਂ ਇੱਥੇ ਪੈਸੇ ਖਾਣ ਦੇ ਬਹਾਨੇ ਲੱਭਦੇ ਆ ਟੈਕਸੀ ਵਾਲਿਆਂ ਨੂੰ, ਤੁਸੀਂ ਵਰਦੀ ਨਹੀਂ ਪਾਈ, ਤੁਸੀਂ ਬੈਚ ਨਹੀਂ ਲਾਇਆ।
ਹਾਂ
ਯਾਰ ਵਰਦੀ ਪਾ ਲਈ ਐਟਲੀਸਟ, ਬੈਚ ਲਾਉਣ ਨਾਲ ਕੀ ਹੋ ਜਾਊਗਾ?
ਹੂੰ।
ਉਹਦੇ ਕੋਲ ਲਾਇਸੈਂਸ ਤਾਂ ਉਹਦਾ ਹੀ ਆ।